ਹੈਲੋ ਬਾਈ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਅੱਜ ਤਾਂ ਯਾਰ ਕੱਲ ਆਪਾਂ ਕਿਤੇ ਗਏ ਸੀ, ਆਪਣੀ ਜੀਪ ਦਾ ਸਟੀਅਰਿੰਗ ਵਾਲਾ ਰਾਡ ਟੁੱਟ ਗਿਆ, ਉਹ ਹੁਣ ਉੱਥੇ ਖੜੀ ਆ। ਹੁਣ ਆਪਣਾ ਚੋਬਰ ਲੈ ਕੇ ਚੱਲਦੇ ਆ, ਉਹਨੂੰ ਮਗਰ ਟੰਗ ਕੇ ਲਿਆਵਾਂਗੇ ਉਹਦੇ। ਲਓ ਬਾਈ, ਆ ਰਿਹਾ ਆਪਣਾ ਚੋਬਰ, ਹੁਣ ਇਹਨੂੰ ਕਰਦੇ ਆ ਸਟਾਰਟ, ਨਾਲ ਮਾਰਦੇ ਆ ਇਹਦੇ ਕੱਪੜਾ ਕੁੱਪੜਾ। ਆਉਂ ਦੇਖੋ ਬਾਈ ਆਪਣੀ ਹੁਣ ਇਹਦੇ ਮਾਰਦੇ ਆ ਕੱਪੜਾ। ਲਓ ਬਾਈ, ਚੋਬਰ ਆਪਾਂ ਕੱਢ ਲਿਆ ਸੀ ਬਾਹਰ, ਹੁਣ ਚੱਲਦੇ ਆ ਪੰਪ ਤੇ। ਸੂਈ ਜਮਾ ਥੱਲੇ ਡਿੱਗੀ ਪਈ ਆ ਚੋਬਰ ਦੀ, ਤੇਲ ਪਵਾ ਕੇ ਲਿਆਉਣੇ ਆ, ਫੇਰ ਲੈ ਚੱਲਾਂਗੇ ਨਾਲ ਢਿੱਲੋਂ ਵਰਗਿਆਂ ਨੂੰ। ਬਾਈ ਆਪਾਂ ਪਹੁੰਚੇ ਸੀ ਢਿੱਲੋਂ ਕੇ ਘਰੇ, ਆ ਰੱਖ ਲਿਆ ਸੰਗਲਾ, ਨਾਲ ਆਪਣਾ ਸੁੱਖ ਬਾਈ ਤੇ ਢਿੱਲੋਂ ਬਾਈ। ਹੁਣ ਚੱਲਦੇ ਆ ਆਪਾਂ ਜੀਪ ਲੈਣ। ਲਓ ਬਾਈ, ਉਰੇ ਆਪਣਾ ਚੋਬਰ ਆ ਖੜੀ ਆਪਣੀ ਬੱਕੀ। ਹੁਣ ਇਹਦੀਆਂ ਲਾਈਟਾਂ ਲੂਟਾਂ ਖੋਲਦੇ ਆ, ਫਿਰ ਬੰਨਾਂਗੇ ਇਹਨੂੰ ਮਗਰ। ਦੇਖੋ ਗੱਡੀ ਆਪਣੀ ਪਾਵਰ ਹੀ ਹੋ ਗਈ ਖੁੰਡ ਲੋ।
ਪਾਵਰ ਹੀ ਹੋਇਆ ਜਮਾ ਮੈਸੀ ਵਾਂਗੂ ਦੇਖ।
ਬਾਈ ਆਪਣੇ ਢਿੱਲੋਂ ਨੇ ਲਾਈਟਾਂ ਖੋਲਣੀਆਂ ਸ਼ੁਰੂ ਕਰਤੀਆਂ। ਸਮਾਨ ਤੋੜਨ ਦਾ ਤਾਂ ਢਿੱਲੋਂ ਬਾਈ ਪੂਰਾ ਸ਼ੌਕੀਨ ਹੈ। ਆ ਇੱਕ ਲਾਈਟ ਇਹਨੇ ਖੜਿਆ ਵੀ ਦਿੱਤੀ ਮੇਰੇ ਤੋਂ। ਦੇਖੋ ਢਿੱਲੋਂ, ਇਹ ਲਾਈਟ ਤੇਰੇ ਸਿਰ ਆਉਣਾ।
ਮੈਂ ਨਹੀਂ ਬਈ, ਪਹਿਲਾਂ ਹੀ ਖਿੰਡੀ ਹੋਈ ਹੈ।
ਪੰਜ ਸੌ ਲਿਖਿਆ ਜਾਵੇ ਇਹਦੇ ਵੱਲ।
ਲਿਖਿਆ ਜਾਵੇ।
ਪੰਜ ਸੌ।
ਹੁਣ ਆਪਾਂ ਜੀਪ ਮੋੜਦੇ ਆਂ ਬਿਨਾਂ ਸਟੀਅਰਿੰਗ ਤੋਂ। ਢਿੱਲੋਂ ਵਰਗੇ ਕਰਨਗੇ ਕਟਾਈ, ਆਪਾਂ ਕਰਾਂਗੇ ਡਰਾਈਵਰੀ। ਹੁਣ ਕਰਦੇ ਆਪਾਂ ਸਟਾਰਟ। ਬੰਦ ਨੇ। ਲਓ ਬਾਈ, ਜੀਪ ਆਪਾਂ ਮੋੜਤੀ, ਹੁਣ ਪਾਉਣਾ ਚੋਬਰ ਮਗਰ।
ਲਾ ਨਾ ਨਾ।
ਦੂਰ ਕੂਚ ਤਾਂ ਨਹੀਂ।
ਲਓ ਬਾਈ, ਜੀਪ ਆਪਾਂ ਟੰਗ ਲਈ, ਹੁਣ ਚੱਲਦੇ ਆ ਪਿੰਡ ਨੂੰ।
ਲਓ ਵੀ, ਚੱਲ ਪਏ ਮੁੰਡੇ ਪਿੰਡ ਨੂੰ ਹੁਣ। ਜੀਪ ਆਪਾਂ ਨੇ ਟੰਗ ਲਈ, ਵਧੀਆ ਸੰਗਲ ਸੁੰਗਲ ਪਾ ਕੇ ਬੰਨੀ ਆ। ਬਾਕੀ ਦੇਖੋ, ਕਿੱਡੀ ਬੈਠਾ ਉਧਰ।
ਲਓ ਬਾਈ, ਆਪਣਾ ਡਰਾਈਵਰ ਹੋ ਗਿਆ ਚੇਂਜ। ਢਿੱਲੋਂ ਬਾਈ ਕਹਿੰਦਾ ਮੈਂ ਡਰਾਈਵਰੀ ਕਰਨੀ ਹੈ। ਕਿਉਂ ਕਾ ਤੂੰ ਤਾਂ ਨਹੀਂ ਕਰਨੀ? ਲਓ ਬਾਈ, ਆਪਾਂ ਪਹੁੰਚ ਗਏ ਘਰੇ। ਮਾਰੇ ਆਪਣੀ ਜੀਪ ਦਾ ਸਟੀਅਰਿੰਗ ਆ। ਲਓ ਬਾਈ, ਆਪਾਂ ਪਹੁੰਚ ਗਏ ਸੀ ਘਰੇ, ਟੋਚਨ ਕੱਢਤਾ। ਹੁਣ ਕੱਲ ਨੂੰ ਕਰਾਂਗੇ ਇਹਦੀ ਰਿਪੇਅਰ ਤੇ ਆਪਣਾ ਨੈਕਸਟ ਵਲੌਗ ਆਊ ਕੱਲ ਨੂੰ। ਇਹ ਰਾੜ ਪਾਵਾਂਗੇ ਜੀਪ।